Lok Awaz Sukhdev Singh ਚੈਨਲ ਤੇ ਆਉਣ ਦਾ ਆਪ ਸਭ ਦਾ ਸਵਾਗਤ ਹੈ। ਗੱਲ ਕਰਦੇ ਹਾਂ ਦਬੁਰਜੀ ਸੜਕ ਦੇ ਉੱਤੇ ਜੋ ਕੁਝ ਦਿਨ ਪਹਿਲਾਂ ਮੈਂ ਸੜਕ ਦੇ ਪਰਲੇ ਹਿੱਸੇ ਦੀ ਜਿਹੜੀ ਉਹ ਖਬਰ ਲਾਈ ਸੀ ਤੇ ਇਹਨਾਂ ਕੋਲੋਂ ਮੰਗ ਕੀਤੀ ਸੀ ਕਿ ਇਹਦੇ ਉੱਤੇ ਖੱਡੇ ਪਏ ਆ ਸੜਕ ਦੇ ਉੱਤੇ ਤੇ ਕੋਈ ਵੱਡਾ ਹਾਦਸਾ ਵਾਪਰ ਸਕਦਾ। ਤੇ ਆਹ ਹੁਣ ਜਿਹੜੀ ਰਿਪੇਅਰ ਆ, ਇਹ ਕੰਪਨੀ ਜਿਹੜੀ ਆ, ਠੇਕੇਦਾਰ ਕੰਪਨੀ ਜਿਹੜੀ ਆ, ਉਹ ਮਹਿਕਮਾ ਕਰਵਾ ਰਿਹਾ ਹੈ। ਤੇ ਇਹ ਖਬਰ ਲਾਈ ਜਿਹੜੀ ਉਹ ਰੰਗ ਲਿਆਈ ਤੇ ਉਹਦੇ ਨਾਲ ਜਿਹੜਾ ਹੁਣ ਇਹ ਰਿਪੇਅਰ ਹੋਣ ਦੇ ਨਾਲ ਬਹੁਤ ਵੱਡੀ ਜਿਹੜੀ ਰਾਹਤ ਆ ਉਹ ਆਉਣ ਜਾਣ ਵਾਲੇ ਲੋਕਾਂ ਨੂੰ ਮਿਲੇਗੀ। ਜਿਹੜਾ ਗੱਡੀਆਂ ਦਾ ਇੱਥੇ ਭਾਰੀ ਆਉਣ ਜਾਣ ਚੱਲਦਾ ਸੀ ਤੇ ਇੱਥੇ ਇੱਕਦਮ ਬ੍ਰੇਕਾਂ ਵੱਜਦੀਆਂ ਸਨ ਤੇ ਜਿਹੜਾ ਕਿ ਉਹ ਖਤਰੇ ਦੀ ਘੰਟੀ ਵਜਾਉਂਦਾ ਸੀ। ਹੁਣ ਇਹ ਸੁੱਖ ਦਾ ਸਾਹ ਜਿਹੜਾ ਲੋਕਾਂ ਨੂੰ ਮਿਲੇਗਾ। ਇਹ ਰਿਪੇਅਰ ਜਿਹੜੀ ਆ ਇਹ ਵੱਡੇ ਪੱਧਰ ਤੇ ਚੱਲ ਰਹੀ ਆ ਤੇ ਇਹਦੇ ਉੱਤੇ ਇਹਦੇ ਨਾਲ ਨਾਲ ਅਸੀਂ ਕੰਪਨੀ ਦਾ ਵੀ ਤੇ ਉਹਨਾਂ ਠੇਕੇਦਾਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਉਸ ਖਬਰ ਦਾ ਅਸਰ ਕਰਦੇ ਹੋਏ ਜਿਹੜਾ ਜਲਦੀ ਇਸ ਨੂੰ ਮੁਕੰਮਲ ਕੀਤਾ, ਜਲਦੀ ਇਸ ਦੀ ਰਿਪੇਅਰ ਕੀਤੀ ਤੇ ਲੋਕਾਂ ਨੂੰ ਸੁੱਖ ਦਾ ਸਾਹ ਦਵਾਇਆ। ਤੇ ਮੇਰੇ ਵੀਰੋ, ਇਸ ਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ ਆਪ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਣਾ। ਤੇ ਸਾਡੀ ਪੰਜ ਕੁ ਦਿਨ ਪਹਿਲਾਂ ਅਸੀਂ ਜਿਹੜੀ ਇਹਨਾਂ ਤੋਂ ਕੰਮ ਸ਼ੁਰੂ ਕਰਨ ਤੋਂ ਲਾਈ ਸੀ ਖਬਰ ਤੇ ਹੁਣ ਇਹ ਰੰਗ ਲਿਆਈ। ਇੱਥੇ ਹੀ ਸਮਾਪਤੀ ਕਰਦੇ ਹਾਂ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ।